ਪਾਕਿਸਤਾਨੋਂ ਆ ਕੇ ਤੇ ਸਾਨੂੰ ਪਿੰਡ ਦੇ ਬਜ਼ੁਰਗਾਂ ਨੇ ਨਾ, ਜਿਹੜੇ ਮਤਲਬ ਉਦੋਂ ਇੱਥੋਂ ਦੇ ਅਲਾਟਮੈਂਟ ਜਿਨ੍ਹਾਂ ਨੂੰ ਹੋਈਆਂ ਸਾਰਿਆਂ, ਇੱਥੇ ਬਹਾ ਦਿੱਤਾ ਇਸ ਜਗ੍ਹਾ ਤੇ।
ਹੂੰ। ਹੂੰ।
ਇਸ ਜਗ੍ਹਾ ਤੇ ਬਹਾ ਦਿੱਤਾ ਤੇ ਇਹ ਆਪਦਾ ਉਹਨਾਂ ਆਖਿਆ ਵੀ ਨਾਲੇ ਤੇ ਇੱਥੇ ਆਪਦੇ ਮਕਾਨ ਬਣਾਓ ਤੇ ਨਾਲੇ ਕੋਈ ਥੋੜੀ ਬਾਲੀ ਵਾਦ ਕਰਕੇ ਆਪਦਾ ਕੋਈ ਖਾਣ ਪੀਣ ਵਾਲੀ ਪੈਲੀ ਬਣਾ ਲਓ।
ਹੂੰ। ਹੂੰ।
ਉਦੋਂ ਢੱਗਿਆਂ ਦੀ ਵਾਹੀ ਸੀ ਉਦੋਂ, ਟਰੈਕਟਰ ਟਰੂਕਟਰ ਤੇ ਹੈ ਕੋਈ ਨਹੀਂ ਸਨ।
ਹੂੰ। ਜੀ।
ਤੇ ਅਸੀਂ ਆਪਦਾ ਮਿਹਨਤ ਕਰਦੇ ਰਹੇ, ਕਦੀ ਜੰਗਲ ਪੱਟ, ਕਦੀ ਥੋੜੀ ਬਾਤ ਕਰ, ਕੋਈ ਢੱਗਿਆਂ ਨਾਲ ਵਾਹ, ਕਰਾਈ ਮਾਰ, ਢੱਗਿਆਂ ਦੂਹਾਂ ਵਾਲੀ ਬਲਦਾਂ ਵਾਲੀ ਕਰਾਈ ਹੁੰਦੀ ਸੀ।
ਹੂੰ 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 ਹੂੰ।
ਉਹ ਮਾਰ ਮੂਰ ਕੇ ਚਲੋ ਕਰਦੇ ਰਹੇ, ਕਰ ਕਰਾ ਕੇ ਹੁਣ ਆਣ ਕੇ ਫਿਰ ਸਾਨੂੰ ਆ ਕਲੈਕਸ਼ਨ ਵੀ ਮਿਲ ਗਿਆ।
ਹੂੰ।
ਕਲੈਕਸ਼ਨ ਵੀ ਹਾਂ ਲਵਾ ਲਿਆ ਹੌਲੀ ਹੌਲੀ, ਜਿਵੇਂ ਜਿਵੇਂ ਵੀ ਅਗਾਂਹ ਚੱਲਦੇ ਗਏ। ਉੱਥੋਂ ਤੀਕਰ ਐਸ ਤੇ ਐਸ ਇੱਥੋਂ ਤੀਕਰ ਆਪਣੇ ਆ ਤੇ ਪਤਾ ਨਹੀਂ ਕੋਈ ਸਮਝ ਹੀ ਨਹੀਂ ਵੀ ਕਿਹੜੀ ਚੀਜ਼ ਤੋਂ ਖੁੰਦਕ ਆ ਗਈ।
ਹੂੰ। ਅੱਛਾ, ਉੱਨੀ ਸੌ ਸੰਤਾਲੀ ਤੋਂ ਜਦੋਂ ਤੋਂ ਤਿੰਨ ਪੀੜ੍ਹੀਆਂ ਤੋਂ ਤੁਸੀਂ ਰਹਿ ਰਹੇ ਹੋ, ਤੁਹਾਨੂੰ ਅੱਗੇ ਵੀ ਕਦੀ ਕਿਸੇ ਪ੍ਰਸ਼ਾਸਨ ਨੇ, ਸਰਕਾਰ ਨੇ ਇੱਥੇ ਕੁਝ ਆਖਿਆ?
ਹਾਂ, ਤਾਂ ਦੱਸਣੇ ਆ ਤੁਹਾਨੂੰ। ਹਾਂਜੀ, ਉਹ ਸਾਡਾ ਬਜ਼ੁਰਗ ਸੀ ਨਾ, ਉਹਦੇ ਉੱਤੇ ਸਰਪੰਚ ਨੇ ਕੇਸ ਕਰ ਦਿੱਤਾ।
ਹੂੰ ਹੂੰ। ਅੱਛਾ।
ਕੇਸ ਕਰ ਦਿੱਤਾ ਤੇ ਉਹ ਮਤਲਬ ਨਾ ਜਦੋਂ ਕੇਸ ਤੇ ਜਾਂਦਾ ਰਿਹਾ ਤੇ ਉਹ ਬਜ਼ੁਰਗ ਸਾਡਾ ਗੁਜ਼ਰ ਗਿਆ।
ਹੂੰ।
ਬਜ਼ੁਰਗ ਗੁਰਜ- ਗੁਜ਼ਰ ਗਿਆ ਤੇ ਇਹ ਜਿਹੜਾ ਸੀ ਨਾ, ਉਹ ਉਦੋਂ ਵੀ ਇਹ ਮੌਕੇ ਦਾ ਸਰਪੰਚ ਸੀ।
ਅੱਛਾ ਜੀ।
ਤੇ ਕੋਈ ਤੇਰੇ ਵਰਗਾ ਮਤਲਬ ਸਾਡਾ ਸੱਜਣ ਸੀ, ਉਹਨੇ ਆਖਿਆ ਵੀ ਇਹ ਉੱਥੇ ਪੀਰ ਹੈ ਸਾਡੇ ਪਿੰਡ, ਮੇਲਾ ਲੱਗਦਾ ਉੱਥੇ, ਵੀ ਇਹ ਆਪਦੀ ਪੀਰ ਦੀ ਕਸਮ ਚੁੱਕ ਗਿਆ ਵੀ ਤੁਸੀਂ ਇਹਦਾ ਨਾ ਮਾੜਾ ਕਰੋ, ਇਹ ਤੁਹਾਡਾ ਨਹੀਂ ਕਰਦਾ।
ਹੂੰ। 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 ਹੂੰ।
ਅਸੀਂ ਤਾਂ ਚੁੱਪ ਕਰਕੇ ਘਰ ਬਹਿ ਗਏ।
ਠੀਕ ਹੈ।
ਤੇ ਉਹ ਸਾਡੇ ਮਤਲਬ ਕਾਗਜ਼ ਕੂਗਜ਼ ਜੋ ਵੀ ਲੈਂਦਾ ਰਿਹਾ, ਉੱਤੋਂ ਜੇ ਕੋਈ ਸਾਡੀ ਹੁੰਦੀ ਸੀ ਸੰਮਣ ਜਾਂ ਕੋਈ ਸਲਾਹ ਹੁੰਦੀ ਸੀ, ਇਹ ਇਨਕਾਰੀ ਲਿਖ ਦਿੰਦਾ ਰਿਹਾ।
ਹਾਂ, ਉੱਤੋਂ ਉੱਤੋਂ ਨਿਬੇੜ ਦਿੰਦਾ ਸੀ, ਤੁਹਾਡੇ ਤੱਕ ਆਉਂਦੇ ਨਹੀਂ ਸੀ।
ਆਹ ਸਾਡੇ ਤੀਕਰ ਨਹੀਂ ਕੋਈ ਇਤਲਾਹ ਆਈ।
ਹੂੰ ਹੂੰ ਹੂੰ।
ਅਸਾਂ ਆਖਿਆ ਵੀ ਚਲੇ ਆਪਦੇ ਘਰ, ਅਸੀਂ ਆਪਣੇ ਘਰ ਆ।
ਹੂੰ।
ਉਦੋਂ ਤੀਕਰ ਅੱਜ ਤੀਕਰ ਇਹਨੇ ਚਾਰ ਪਲਾਨ ਕੀਤੇ ਨੇ ਤੋਂ ਪਹਿਲੋਂ ਸਰਪੰਚੀ ਦੇ, ਪਰ ਬਾਕੀ ਇਹਨੇ ਸਾਨੂੰ ਨਹੀਂ ਬੁਲਾਇਆ।
ਠੀਕ ਹੈ, ਠੀਕ ਹੈ, ਠੀਕ ਹੈ। ਹੂੰ।
ਹੁਣ ਆਣ ਕੇ ਪਤਾ ਨਹੀਂ ਕੀ ਖੁੰਦਕ ਰੱਖੀ ਸੂ, ਕੀ ਗੱਲ ਏ।
ਹੂੰ।
ਹੁਣ ਤਾਂ ਰੋਜ਼ ਦੱਸੇ ਸਾਡੇ ਮੂੰਹ ਤੇ ਆ ਕੇ, ਸਾਡੇ ਕੋਲ ਤਾਂ ਕੋਈ ਦੀ ਹੈ ਹੀ ਨਹੀਂ ਕੋਈ ਕੋਈ ਐਸੀ।
ਤੇ ਹੁਣ ਵੀ ਜਦੋਂ ਬਾਪੂ ਜੀ ਤੁਹਾਡੇ ਇੱਥੇ ਆ ਕੇ ਇਹਨਾਂ ਨੇ ਸ਼ੁਰੂਆਤ ਕੀਤੀ ਢੋਈ ਢੁਆਈ ਦੀ, ਤੁਹਾਨੂੰ ਕੋਈ ਨੋਟਿਸ ਭੇਜਿਆ ਜਾਂ ਕੋਈ ਸਿੱਧੇ ਢਾਉਣ ਹੀ ਆ ਗਏ?
ਨਹੀਂ ਭੇਜਿਆ, ਨਾ ਨਾ, ਸਿੱਧੇ ਆ ਗਏ ਇਸ ਤਰ੍ਹਾਂ ਵੀ ਪਹਿਲੋਂ ਆਇਆ ਪ੍ਰਸ਼ਾਸਨ ਸ਼ੁਰੂ ਤੋਂ, ਇਹ ਅੱਜ ਕੱਲ੍ਹ ਦੀ ਸਾਲ ਹੋ ਗਿਆ।
ਹੂੰ। ਹੂੰ।
ਉਹ ਸਾਨੂੰ ਆਂਦਾ ਵੀ ਤੁਸੀਂ ਆਪਦਾ ਵੀ ਆਹ ਆਖਿਆ ਵੀ ਸਾਡੇ ਮਕਾਨ ਢਾਓ ਨਾ, ਕਾਗਜ਼ੀ ਕਾਰਵਾਈ ਕਰ ਲਓ, ਆਪਦਾ ਪੈਲੀ ਲੈ ਲਓ, ਗਰੀਬ ਬੰਦੇ ਅਸੀਂ ਹੋਰ ਕਿੱਧਰ ਜਾਈਏ।
ਹੂੰ। ਹੂੰ।
ਉਹਨਾਂ ਜ਼ਮੀਨ ਸਾਡੇ ਤੋਂ ਨਾ ਸਾਲ ਵਾਹ ਲਈ ਨੇ ਸਰਪੰਚ ਨੇ।
ਅੱਛਾ।
ਹਾਂ, ਸਰਪੰਚ ਨੇ ਵਾਹ ਲਈ ਸਾਲ। ਅਸੀਂ ਫਿਰ ਸਾਨੂੰ ਪਤਾ ਲੱਗਾ ਵੀ ਇਹ ਸਾਡੇ ਨਾਲ ਬਹੁਤ ਨਜਾਇਜ਼ ਤੇ ਧੱਕਾ ਕਰ ਗਿਆ।
ਹੂੰ ਹੂੰ ਹੂੰ।
ਸਾਨੂੰ ਪਤਾ ਲੱਗਾ ਵੀ ਪੈਲੀ ਤੇ ਸਾਡੇ ਨਾਮ ਬੋਲਦੀ ਪਈ ਏ।
ਅੱਛਾ।
ਬਜ਼ੁਰਗ ਤੋਂ ਪਿੱਛੋਂ ਸਾਡੇ ਚੌਂ ਭਰਾਵਾਂ ਦੇ ਨਾਲ ਗਰਦੌਰੀ ਹੋ ਗਈ ਸੀ।
ਹੂੰ ਹੂੰ।
ਉਦੋਂ ਤੋਂ ਲਾ ਕੇ ਅੱਜ ਚੌਂਤੀ ਪੈਂਤੀ ਸਾਲ ਦੀ ਸਾਡੇ ਚੌਂ ਭਰਾਵਾਂ ਨਾਲ ਗਰਦੌਰੀ ਏ ਸਾਡੇ ਬਜ਼ੁਰਗ ਤੋਂ ਪਿੱਛੇ।
ਹੂੰ। ਹੂੰ ਹੂੰ ਹੂੰ।
ਉਹ ਵੀਹ ਸਾਲ ਦੀ ਉਹਦੇ ਨਾਲ ਵੀ ਨਾਮ ਹੀ ਹੋਈ।
ਹੂੰ।
ਤੇ ਇੱਥੋਂ ਕਰਕੇ ਬਸ ਇਹ ਚੀਜ਼ਾਂ ਨੂੰ ਕਰ ਕਰਾ ਕੇ ਅਸੀਂ ਤਾਂ ਆ ਗਏ ਵਿੱਚ ਇਸ ਚੀਜ਼ ਤੇ।
ਹੂੰ ਹੂੰ।
ਇਹਨੇ ਸਾਡੇ ਨਾਲ ਜਦੋਂ ਆਹ ਪੈਲੀ 'ਚ ਟਰੈਕਟਰ ਵਾੜਿਆ ਵੀ ਪੈਲੀ ਸਾਡੀ ਏ, ਉਹਨੇ ਆਣ ਕੇ ਇੱਥੇ ਧੱਕਾ ਮਰਾ ਕੇ ਵਿੱਚ ਦੇ ਕੇ ਪੁਲਿਸ ਨੂੰ ਧੱਕਾ ਆਪਣਾ ਪੈਸੇ ਖਵਾ ਕੇ, ਨਹੀਂ ਕੋਈ ਨੋਟਿਸ, ਨਹੀਂ ਕੋਈ ਸਾਨੂੰ ਇਤਲਾਹ, ਨਹੀਂ ਕੋਈ ਕਿਸੇ ਚੀਜ਼ ਦਾ ਵੀ ਉਹਨੇ ਨਹੀਂ ਸਾਨੂੰ ਮਤਲਬ ਕੋਈ ਇਤਲਾਹ ਦਿੱਤੀ ਵੀ ਮੈਂ ਆਹ ਚੀਜ਼ ਆਉਂਦੀ ਏ, ਨਾ ਪੁਲਿਸ ਵਾਲਿਆਂ ਨੇ ਦੱਸਿਆ ਹੈ, ਨਾ ਹੀ ਸਾਨੂੰ ਕੋਈ ਨੋਟਿਸ ਆਇਆ ਹੈ।
ਹੂੰ। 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 ਹੂੰ।
ਤੇ ਇਸ ਤਰ੍ਹਾਂ ਆ ਕੇ ਅਸੀਂ ਉੱਥੇ ਗਏ ਹਾਂ ਵੀ ਉੱਥੇ ਥਾਣੇ ਤੋਂ ਆਖਣ ਲੱਗੇ ਵੀ ਤੁਸੀਂ ਇਹਨਾਂ ਨੂੰ ਮੈਂ ਦੋ ਘੰਟੇ ਨਹੀਂ ਜਾਣ ਦਿੰਦਾ, ਇੰਸਪੈਕਟਰਾਂ ਦਾ, ਤੁਸੀਂ ਡੀ ਸੀ ਦੇ ਪੇਸ਼ ਹੋ ਜਾਓ।
ਹੂੰ। ਹੂੰ। ਅੱਛਾ।
ਅਸੀਂ ਉੱਥੇ ਗਏ ਹਾਂ, ਡੀ ਸੀ ਉੱਥੇ ਮੌਕੇ ਤੇ ਨਹੀਂ ਸੀ, ਉਹ ਪਾਸੇ ਹੋ ਗਿਆ, ਉਹ ਤੇ ਚੰਡੀਗੜ੍ਹ ਚਲਾ ਗਿਆ।
ਹੂੰ। ਹੂੰ।
ਸਾਡੇ ਆਉਂਦਿਆਂ ਨੂੰ ਆਹ ਤੇ ਸਾਡੀ ਢੇਰੀ ਜਿਹੜੀ ਸੀ ਨਾ ਸਾਰੀ ਖਤਮ ਕੀਤੀ ਪਈ ਸੀ।
ਹੂੰ ਹੂੰ ਹੂੰ।
ਅਸੀਂ ਆਪਦਾ ਹਲ ਬੂਕ ਕੀਤੀ, ਮਾਫੀ ਤੂੰ ਘਰ ਵਾਲੇ ਦੇ ਘਰ ਨਹੀਂ, ਤੂੰ ਕਿਹਦੇ ਤੋਂ ਪੁੱਛ ਕੇ ਸਾਡੇ ਘਰ ਢਾਹ ਦਿੱਤੇ?
ਹੂੰ। ਹੂੰ।
ਕੋਈ ਆਰਡਰ ਨਹੀਂ, ਕੁਛ ਨਹੀਂ। ਪੁਲਿਸ ਅੱਗੋਂ ਬੋਲਦੀ ਕੋਈ ਨਹੀਂ ਸੀ।
ਹੂੰ।
ਅਸੀਂ ਬਹੁਤ ਉਹਨਾਂ ਨੂੰ ਮੁਲਾਜ਼ਮਾਂ ਨੂੰ ਅਸੀਂ ਆਂਦੇ ਰਹੇ ਵੀ ਤੂੰ ਕਿਹਨੂੰ ਤੈਨੂੰ ਮੁਲਾਜ਼ਮ ਬਣਾਤਾ ਹੈ, ਤੂੰ ਮੇਰਾ ਹਿੰਦੂ ਧਰਮ ਹੈ, ਤੈਨੂੰ ਖੌਫ ਹੀ ਨਹੀਂ ਆਇਆ, ਤੈਨੂੰ ਡਰ ਹੀ ਨਹੀਂ ਆਇਆ ਵੀ ਗਰੀਬਾਂ ਦੀਆਂ ਛੱਤਾਂ ਆਣ ਕੇ ਮੈਂ ਤੋੜ ਦਿੱਤੀਆਂ।
ਹੂੰ। ਜੀ। ਹੂੰ।
ਮੇਰੇ ਹੁਣ ਇੱਥੇ ਪੈਸੇ ਵੀ ਦੱਬੇ ਗਏ, ਮੇਰਾ ਸੋਨਾ ਵੀ ਗਿਆ।
ਹੂੰ। ਵਾਹਿਗੁਰੂ।
ਹੈਂ, ਤੇ ਬਾਕੀ ਹੁਣ ਤੂੰ ਮੇਰੀ ਝੋਲੀ 'ਚ ਮੈਂ ਅੱਜ ਝੋਲੀ ਕੀਤੀ, ਮੈਂ ਕਿਹਾ ਮੇਰੀ ਝੋਲੀ 'ਚ ਪਾ ਦੇਗਾ ਕੰਜਰਾ, ਤੈਨੂੰ ਬਣਾਇਆ ਕਿਹਨੇ ਅਫਸਰ?
ਹੂੰ। ਹੂੰ। ਹੂੰ।
ਪਰ ਬਾਕੀ ਅੱਗੋਂ ਬੋਲੇ ਕੋਈ ਨਹੀਂ, ਆਪਦਾ ਚੁੱਪ ਕਰਕੇ ਆਪਦਾ ਬਹਿ ਗਿਆ ਸੀ।
ਹੂੰ।
ਉਹ ਆਪਦਾ ਘਰ ਵੀ ਇੱਥੇ ਇੱਧਰੋਂ ਫਿਰ ਮਕਾਨ ਇਸ ਪਾਸਿਓਂ ਇੱਕ ਅੱਧਾ ਰਹਿ ਗਿਆ।
ਹੂੰ।
ਕੋਈ ਤੇਰੇ ਵਰਗੇ ਦੇ ਪਿੱਛੋਂ ਕੋਈ ਫੋਨ ਆਇਆ, ਕਿਸੇ ਵੀ ਆਇਆ, ਫਿਰ ਉਹ ਇੱਕ ਛੱਡ ਗਏ, ਬਾਕੀ ਸਾਰਾ ਰੜਾ ਕਰ ਗਿਆ।
ਤੁਹਾਨੂੰ ਕਿੰਨੇ ਦਿਨ ਹੋ ਗਏ ਇੱਥੇ ਆ ਬਾਹਰ ਰੁੱਖਾਂ ਥੱਲੇ ਬੈਠਿਆਂ ਨੂੰ?
ਸਾਨੂੰ ਛੱਬੀ ਤੋਂ ਲਾ ਕੇ ਅੱਜ ਤੱਕ ਇੱਥੇ ਬੈਠੇ।
ਛੱਬੀ ਤਰੀਕ ਦੇ ਬੈਠੇ ਹੋ?
ਹਾਂਜੀ ਹਾਂਜੀ ਹਾਂ।
ਹੂੰ। ਤੇ ਇੱਥੇ ਤੁਹਾਡੇ ਹੋਰ ਕਿੰਨੇ ਕੁ ਬੰਦੇ ਪਹੁੰਚੇ ਆ ਜਿਨ੍ਹਾਂ ਤੁਹਾਡੀ ਸਾਰ ਲਈ?
ਸਾਰ ਲਈ ਇਸ ਤਰ੍ਹਾਂ ਆਉਂਦਾ ਤਾਂ ਤੁਹਾਡੀ ਤੇ ਜਿਵੇਂ ਸੰਗਤਾਂ ਆਉਂਦੀਆਂ ਰਹੀਆਂ, ਇਸ ਤਰ੍ਹਾਂ ਹੀ ਸਾਡੇ ਬਿਆਨ ਲੈ ਕੇ ਚਲੀਆਂ ਜਾਂਦੀਆਂ ਰਹੀਆਂ।
ਹੂੰ। ਤੁਸੀਂ ਮੁੱਖ ਮੰਤਰੀ ਤੱਕ ਵੀ ਪਹੁੰਚ ਕੀਤੀ?
ਨਹੀਂ ਜੀ, ਅਸੀਂ ਨਹੀਂ ਗਏ ਕਿਤੇ।
ਓਕੇ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ। ਅਤੇ ਅਸੀਂ ਸੰਗਤ ਦੇ ਰੂਬਰੂ ਹੋ ਰਹੇ ਹਾਂ। ਇੱਕ ਬੜੀ ਘਿਨਾਉਣੀ ਹਰਕਤ ਜਿਹੜੀ ਪ੍ਰਸ਼ਾਸਨ ਨੂੰ ਗੁੰਮਰਾਹ ਕਰਕੇ ਕੀਤੀ ਜਾਂ ਪ੍ਰਸ਼ਾਸਨ ਨੇ ਜਾਣਬੁੱਝ ਕੇ ਕੀਤੀ, ਇਹ ਆਉਣ ਵਾਲੇ ਸਮੇਂ 'ਚ ਖੁਲਾਸੇ ਹੋਣਗੇ। ਔਰ ਭਾਈ ਰੇਸ਼ਮ ਸਿੰਘ, ਭਾਈ ਬੂਟਾ ਸਿੰਘ, ਭਾਈ ਰਘਵੀਰ ਸਿੰਘ, ਭਾਈ ਗੁਰਦੇਵ ਸਿੰਘ, ਚਾਰ ਭਰਾ ਨੇ ਔਰ ਪਿਛਲੀਆਂ ਤਿੰਨ ਪੀੜ੍ਹੀਆਂ ਤੋਂ ਇਹ ਪਰਿਵਾਰ ਪਿੰਡ ਅਮੂਪੁਰ ਇੱਥੇ ਕਰਨਾਲ ਦੇ ਨੇੜੇ ਨੀਸੰਗ ਤਹਿਸੀਲ ਵਿੱਚ ਪਿੰਡ ਪੈਂਦਾ ਹੈ, ਉੱਥੇ ਰਹਿ ਰਿਹਾ।
ਹਾਂਜੀ,
ਚੌਦਾਂ ਕੁ ਕਿੱਲੇ ਜ਼ਮੀਨ ਹੈ, ਚੌਦਾਂ ਕੁ ਕਿੱਲੇ ਜ਼ਮੀਨ ਇਹਨਾਂ ਚਾਰਾਂ ਭਰਾਵਾਂ ਕੋਲ ਹੋਈ।
ਹਾਂ ਜੀ, ਚੌਦਾਂ।
ਔਰ ਉੱਨੀ ਸੌ ਸੰਤਾਲੀ ਵਿੱਚ ਪਹਿਲਾਂ ਪਾਕਿਸਤਾਨ ਤੋਂ ਵੱਡੇ ਉੱਜੜ ਕੇ ਆਏ, ਉੱਜੜ ਕੇ ਆਇਆਂ ਨੂੰ ਇਸ ਜਗ੍ਹਾ ਤੇ ਸਰਕਾਰ ਨੇ ਇਹਨਾਂ ਨੂੰ ਜਗ੍ਹਾ ਅਲਾਟ ਕਰ ਦਿੱਤੀ। ਬੀਆਬਾਨ ਜਗ੍ਹਾ ਹੈ। ਇਹਨਾਂ ਨੇ ਹੱਡ ਭੰਨਵੀਂ ਮਿਹਨਤ ਕਰਕੇ ਉਹਨੂੰ ਆਬਾਦ ਕੀਤਾ। ਅੱਜ ਆਬਾਦ ਹੋ ਗਈ ਤੇ ਹਾਕਮਾਂ ਦੀ ਅੱਖ ਫਿਰ ਉੱਥੇ ਟਿਕ ਗਈ ਵੀ ਇਹਨਾਂ ਦੀਆਂ ਜ਼ਮੀਨਾਂ ਫਿਰ ਖੋਹ ਲਓ। ਜ਼ਮੀਨ ਖੋਹਣ ਦੀ ਮਨਸਾ ਨੂੰ ਲੈ ਕੇ ਨਿੱਜੀ ਰੰਜਿਸ਼ ਕੱਢਦਿਆਂ ਇੱਥੋਂ ਦੇ ਜਿਹੜੇ ਸਰਪੰਚ ਨੇ, ਉਹਨਾਂ ਨੇ ਕਿਵੇਂ ਰਲ ਮਿਲ ਕਰਕੇ ਇਹਨਾਂ ਤੋਂ ਜ਼ਮੀਨ ਖੋਹਣ ਦੇ ਜਿਹੜੇ ਕੋਝੇ ਯਤਨ ਕੀਤੇ ਗਏ ਵੀ ਦੱਸ ਚੁੱਕੇ ਨੇ ਬਾਪੂ ਜੀ ਵੀ ਜਿਹੜੇ ਸਰਕਾਰੀ ਦਰਬਾਰੀ ਕਾਗਜ਼ ਆਉਂਦੇ ਸਨ, ਇਹਨਾਂ ਤੱਕ ਨਹੀਂ ਸੀ ਆਉਣ ਦਿੱਤੇ, ਪਿੱਛੋਂ ਮੋੜ ਦਿੱਤੇ ਜਾਂਦੇ ਸੀ। ਵੀ ਕੀ ਕੋਰਟ ਨੂੰ, ਪ੍ਰਸ਼ਾਸਨ ਨੂੰ, ਸਰਕਾਰ ਨੂੰ ਕਿੰਨਾ ਕੁ ਗੁੰਮਰਾਹ ਕੀਤਾ ਗਿਆ, ਉਹ ਦੱਸ ਚੁੱਕੇ ਆ। ਛੱਬੀ ਜੂਨ ਨੂੰ ਇੱਥੇ ਆ ਕੇ ਹਮਲਾਵਰਾਂ ਦੀ ਤਰ੍ਹਾਂ ਹਮਲਾ ਹੁੰਦਾ ਹੈ। ਬੀਬੀਆਂ, ਭੈਣਾਂ, ਬਜ਼ੁਰਗਾਂ, ਬੱਚਿਆਂ ਦੇ ਨਾਲ ਹੱਥੋਂ-ਪਾਈ ਕੀਤੀ ਜਾਂਦੀ ਹੈ ਤੇ ਘਰ ਦਾ ਮਲੀਆ ਮੇਟ ਕਰ ਦਿੱਤਾ ਜਾਂਦਾ ਹੈ। ਤੁਸੀਂ ਆ ਵੇਖ ਸਕਦੇ ਹੋ ਸਾਰਾ ਵੀ ਸਵਜੋ ਸਮਾਨ ਇਹਨਾਂ ਦਾ ਐ ਤਹਿਸ ਨਹਿਸ ਕਰ ਦਿੱਤਾ ਹੈ, ਸੁਹਾਗਾ ਮਾਰ ਦਿੱਤਾ ਹੈ।
ਸਾਡਾ ਸਮਾਨ ਵੀ ਲੈ ਗਏ, ਸਮਾਨ ਵੀ ਲੈ ਗਏ ਸਾਡਾ।
ਇਹਨਾਂ ਦੇ ਸਮਾਨ ਲੈ ਗਏ, ਕੱਪੜੇ ਲੀੜੇ ਬਰਬਾਦ ਕਰ ਦਿੱਤੇ, ਜੋ ਵੀ ਚੀਜ਼ਾਂ ਸੀਗੀਆਂ ਇਹਨਾਂ ਦੀਆਂ, ਇੱਥੋਂ ਤੱਕ ਕਿ ਲੈਟਰਿਨ ਬਾਥਰੂਮ ਦੀਆਂ ਸੀਟਾਂ ਤੱਕ ਪੁੱਟ ਕੇ ਲੈ ਗਏ, ਟੂਟੀਆਂ ਕਹਿੰਦੇ ਵੀ ਪੱਟ ਕੇ ਲੈ ਗਏ, ਬੱਚਿਆਂ ਦੇ ਸਕੂਲਾਂ ਦੇ ਬੈਗ ਮੀਟਰ ਲਾਹ ਕੇ ਲੈ ਗਏ ਕਿ ਇੱਥੇ ਟਰਾਂਸਫਾਰਮ ਵੀ ਲੈ ਗਏ ਵੀ ਅਸੀਂ ਇੱਥੇ ਛੱਡਣਾ ਕੱਖ ਨਹੀਂ।
ਹਾਂ। ਲੈਟਰੀਆਂ, ਬਾਥਰੂਮ ਜੋ ਵੀ ਤੋੜ ਫੋੜ ਕੱਢੀ ਇਹਨਾਂ ਦੀ, ਟੂਟੀਆਂ ਪੱਟ ਗਏ ਸਾਡੇ, ਮੀਟਰ ਤੋਂ ਲੈ ਗਏ ਲਾ ਕੇ, ਮੀਟਰ ਵੀ ਲੈ ਗਏ, ਟਰਾਂਸਫਾਰਮ ਵੀ ਲੈ ਗਏ। ਹੂੰ
ਦੂਸਰੇ ਪਾਸੇ ਇਹ ਕਹਿੰਦੇ ਨੇ ਕਿ ਤੁਸੀਂ ਇਹ ਜ਼ਮੀਨ ਜਾਇਦਾਦ ਛੱਡ ਕੇ ਚਲੇ ਜਾਓ ਜਾਂ ਤੁਹਾਨੂੰ ਜਾਨੋਂ ਮਾਰ ਦਿਆਂਗੇ।
ਮਾਰ ਦਿਆਂ।
ਦੱਸੋ ਇਹ ਕਿੱਧਰ ਦੀ ਜਮਹੂਰੀਅਤ ਹੈ, ਕਿਹੜਾ ਭਾਰਤੀ ਕਾਨੂੰਨ ਤੇ ਕਿਹੜਾ ਸੰਵਿਧਾਨ? ਅਸੀਂ ਅੱਜ ਇੱਥੇ ਪਹੁੰਚੇ ਹਾਂ। ਮੈਨੂੰ ਕੱਲ੍ਹ ਪਤਾ ਲੱਗਿਆ ਜੀ ਇਸ ਖਬਰ ਦਾ, ਮੈਂ ਸੱਚੀ ਗੱਲ ਕਹਿ ਰਿਹਾ। ਭਾਈ ਸਰਬਜੀਤ ਸਿੰਘ ਸਾਡੇ ਨਾਲ ਨੇ ਪਟਿਆਲੇ ਤੋਂ, ਇਹਨਾਂ ਨੇ ਖਬਰ ਇੱਥੋਂ ਗਿਆਨੀ ਵਰਿਆਮ ਸਿੰਘ ਹੋਣਾਂ ਦੇ ਥਰੂ ਇਹਨਾਂ ਨੂੰ ਮਿਲੀ।
ਵਰਿਆਮ ਸਿੰਘ।
ਇਹਨਾਂ ਨੇ ਮੈਨੂੰ ਕਾਲ ਕਰਕੇ ਕਿਹਾ, ਭਾਈ ਸਾਹਿਬ ਤੁਸੀਂ ਬਿਜੀ ਹੋ, ਇੱਕ ਤੁਹਾਨੂੰ ਖਬਰ ਭੇਜ ਰਿਹਾ ਹਾਂ ਗੁਰਸਿੱਖ ਪਰਿਵਾਰਾਂ ਦੀ, ਉਹਨੂੰ ਵਾਚਿਓ। ਵਾਚਣ ਤੋਂ ਬਾਅਦ ਇੱਕਦਮ ਅੰਦਰ ਝੰਜੋੜਿਆ ਗਿਆ ਕਿ ਉੱਨੀ ਸੌ ਸੰਤਾਲੀ ਵੇਲੇ ਵੀ ਸਾਡੇ ਨਾਲ ਦਸ ਲੱਖ ਪਰਿਵਾਰ ਮਾਰੇ ਗਏ, ਲੱਖਾਂ ਪਰਿਵਾਰ ਉਜੜੇ, ਲੱਖਾਂ ਧੀਆਂ ਦੀ ਇੱਜ਼ਤ ਗਈ, ਜਾਨ ਮਾਲ ਇੱਜ਼ਤ ਬਰਬਾਦ ਕਰਾਉਣ ਤੋਂ ਬਾਅਦ ਆ ਦੇਸ਼ ਮਿਲਿਆ। ਇਸ ਦੇਸ਼ ਦੇ ਵਿੱਚ ਹੱਕ ਹਕੂਕ ਮਿਲਣ ਦੀ ਸਾਨੂੰ ਗੱਲਾਂ ਕੀਤੀਆਂ, ਦਾਅਵੇ ਕੀਤੇ ਗਏ, ਪਰ ਅੱਜ ਸੱਤਰ ਪਝੱਤਰ ਸਾਲ ਬਾਅਦ ਮੁੜ ਉਹੀ ਸਿਲਸਿਲਾ ਫਿਰ ਉੱਥੇ ਦਾ ਉੱਥੇ ਹੀ ਹੈ। ਬੜਾ ਦੁੱਖ ਹੋਇਆ। ਖੈਰ, ਅਸੀਂ ਸਾਰੇ ਸਿੰਘਾਂ ਨੇ ਸ਼ੇਰੇ ਪੰਜਾਬ ਦਲ, ਸਿੱਖ ਸਦਭਾਵਨਾ ਦਲ ਦੇ ਵੀਰਾਂ ਦੇ ਸਹਿਯੋਗ ਨਾਲ ਮੀਟਿੰਗ ਕਰਕੇ ਸਵੇਰੇ ਅਸੀਂ ਸੀਐਮ ਹਰਿਆਣੇ ਦੇ ਜਿਹੜੇ ਨਾਇਬ ਸਿੰਘ ਸੈਣੀ ਨੇ, ਅਸੀਂ ਉਹਨਾਂ ਦੇ ਨਿਵਾਸ ਸਥਾਨ ਚੰਡੀਗੜ੍ਹ ਪਹੁੰਚੇ। ਉੱਥੇ ਜਾ ਕੇ ਇਹਨਾਂ ਦਾ ਅਸੀਂ ਪੱਤਰ ਦੇ ਕੇ ਆਏ ਹਾਂ, ਜਿਹਦੇ ਵਿੱਚ ਸਾਨੂੰ ਮੁੱਖ ਮੰਤਰੀ ਸਾਹਿਬ ਨੇ ਭਰੋਸਾ ਦਵਾਇਆ ਕਿ ਅਸੀਂ ਬਿਲਕੁਲ ਇਹਦੇ ਤੇ ਧਿਆਨ ਦੇਵਾਂਗੇ। ਹੁਣ ਵੇਖਦੇ ਹਾਂ ਮੁੱਖ ਮੰਤਰੀ ਸਾਹਿਬ ਕਿੱਥੇ ਕੁ ਪੂਰੇ ਉਤਰਦੇ ਨੇ ਕਿ ਇੱਕ ਬੰਨੇ ਸਰਕਾਰ ਕਹਿ ਰਹੀ ਹੈ ਗਰੀਬ ਲੋਕਾਂ ਨੂੰ ਪੰਜ ਮਰਲਿਆਂ ਦੇ ਪਲਾਟ ਦਿੱਤੇ ਜਾਣਗੇ, ਦੂਸਰੇ ਪਾਸੇ ਉੱਨੀ ਸੌ ਸੰਤਾਲੀ ਦੇ ਉੱਜੜ ਕੇ ਆਇਆਂ ਨੂੰ ਮੁੜ ਇਹ ਕਿਵੇਂ ਉਜਾੜਿਆ ਜਾ ਰਿਹਾ ਹੈ, ਇਹ ਸਰਕਾਰ ਨੇ ਵੇਖਣਾ ਹੈ ਵੀ ਉਹ ਕਿੱਥੇ ਜਮਹੂਰੀਅਤ ਨੂੰ ਰੱਖ ਰਹੀ ਹੈ। ਫਿਰ ਪਿਛਲੇ ਦਿਨੀ ਇਹ ਵੀ ਇੱਕ ਘਟਨਾ ਉੱਥੇ ਲਤੀਫਪੁਰੇ ਵਿੱਚ ਵੀ ਵਾਪਰੀ ਸੀਗੀ ਔਰ ਇਹ ਵੀ ਪਤਾ ਲੱਗਿਆ ਜੀ ਕੋਈ ਕਹਿ ਰਿਹਾ ਪੰਚਾਇਤੀ ਜਗ੍ਹਾ ਜੀ, ਕੋਈ ਫਲਾਣਾ ਕੁਝ। ਮੈਂ ਕਹਿਣਾ ਚਾਹੁੰਦਾ ਹੈ ਕਿ ਜਦੋਂ ਉੱਨੀ ਸੌ ਸੰਤਾਲੀ ਚ ਉੱਜੜ ਕੇ ਆਏ ਔਰ ਇੱਥੇ ਲਿਆ ਕੇ ਵਸਾਏ ਗਏ, ਤੇ ਉੱਜੜੇ ਕੇ ਆਏ ਹੋਇਆਂ ਨੂੰ ਵਸਾਉਣ ਤੋਂ ਬਾਅਦ ਉਜਾੜਨ ਦੀ ਕੋਈ ਤੁਕ ਨਹੀਂ ਬਣਦੀ। ਸਰਕਾਰ ਇਹਨਾਂ ਦੀ ਜਿਹੜੀ ਜ਼ਮੀਨ ਇਹਨਾਂ ਦੇ ਕੋਲੇ ਪੀੜ੍ਹੀਆਂ ਤੋਂ ਵਗ ਰਹੀ ਹੈ, ਉਹਨੂੰ ਪੱਕੇ ਤੌਰ ਤੇ ਇਹਨਾਂ ਦੇ ਨਾਂ ਅਲਾਟ ਕਰੇ, ਇੰਤਕਾਲਾਂ ਕਰੇ, ਇਹਨਾਂ ਦੇ ਘਰ ਬਣਾ ਕੇ ਦੁਬਾਰਾ ਦਵੇ ਔਰ ਜਿਹੜੇ ਦੋਸ਼ੀਆਂ ਨੇ ਸਰਕਾਰ ਪ੍ਰਸ਼ਾਸਨ ਨੂੰ ਗੁੰਮਰਾਹ ਕਰਕੇ ਘਰ ਤੋੜੇ ਨੇ, ਜਮਹੂਰੀਅਤ ਦਾ ਘਾਣ ਕੀਤਾ ਹੈ, ਘੱਟ ਗਿਣਤੀਆਂ ਲਈ ਖਤਰੇ ਦੀ ਘੰਟੀ ਵਜਾਈ ਹੈ ਔਰ ਸਿੱਖ ਕੇਵਲ ਸਿੱਖ ਪਰਿਵਾਰਾਂ ਨੂੰ ਨਿਸ਼ਾਨਾ ਬਣਾਇਆ ਗਿਆ। ਇੱਥੇ ਡੇਢ ਸੌ ਦੇ ਕਰੀਬ ਪਰਿਵਾਰ ਨੇ, ਪਰ ਚਾਰ ਪਰਿਵਾਰ ਹੀ ਕਿਉਂ ਚੁਣੇ ਗਏ? ਇੱਥੇ ਕਿਤੇ ਨਾ ਕਿਤੇ ਲੱਗਦਾ ਹੈ ਕਿ ਕੇਵਲ ਸਿੱਖਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਜੋ ਕਿ ਜਮਹੂਰੀਅਤ ਦੇ ਨਾਤੇ ਬਹੁਤ ਗਲਤ ਹੈ। ਤੇ ਇਹ ਹੁਣ ਇਹਦੇ ਨਾਲ ਦੇਸ਼ ਦੀ ਬਦਨਾਮੀ ਹੋਈ, ਸੰਵਿਧਾਨ ਦੀ ਬਦਨਾਮੀ ਹੋਈ, ਕਾਨੂੰਨ ਦੀਆਂ ਧੱਜੀਆਂ ਉੱਡੀਆਂ। ਇਹ ਹੁਣ ਮੁੱਖ ਮੰਤਰੀ ਸਾਹਿਬ ਤੇ ਪ੍ਰਸ਼ਾਸਨ ਦੇਖੇ। ਅਸੀਂ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਨੂੰ ਵੀ ਕਹਿਣਾ ਚਾਹੁੰਦੇ ਹਾਂ, ਬੀਜੇਪੀ ਦੀ ਕੇਂਦਰ 'ਚ ਸਰਕਾਰ ਹੈ ਤੇ ਤੁਸੀਂ ਕਹਿ ਰਹੇ ਹੋ ਕਿ ਅਸੀਂ ਜਾਨ ਮਾਲ ਇੱਜ਼ਤ ਦੇ ਰਾਖੇ ਹਾਂ, ਤੇ ਫਿਰ ਪ੍ਰਧਾਨ ਮੰਤਰੀ ਸਾਹਿਬ ਇਹ ਵੇਖ ਲਿਓ, ਇਹਨਾਂ ਦੇ ਨਾਲ ਉੱਨੀ ਸੌ ਸੰਤਾਲੀ ਨਾਲ ਸੰਬੰਧਿਤ ਲਤੀਫਪੁਰੇ ਜਲੰਧਰ ਵਿੱਚ ਵੀ ਪਰਿਵਾਰ ਸੜਕ ਤੇ ਬੈਠੇ ਨੇ, ਇੱਥੇ ਵੀ ਬੈਠੇ ਹੋਏ ਆ। ਫਿਰ ਇਹਨਾਂ ਨਾਲ ਅੱਜ ਰਾਬਤਾ ਸਾਡਾ ਇੱਥੋਂ ਭਾਈ ਸਾਹਿਬ, ਕੀ ਉਹਨਾਂ ਦਾ ਨਾਂ ਸੀ ਜਿਹੜੇ ਹਰਦੀਪ ਸਿੰਘ
ਆ ਮਗਰ ਭਾਈ ਸਾਹਿਬ ਖੜੇ।
ਅਨੀਤ ਸਿੰਘ ਤੋਂ ਜਿਹੜੇ ਸੀਗੇ,
ਰੇਸ਼ਮ।
ਭਾਈ ਰੇਸ਼ਮ ਸਿੰਘ ਹੋਣੀ, ਇਹਨਾਂ ਦੇ ਨਾਲ ਸਾਰਿਆਂ ਦੇ ਨਾਲ ਇੱਥੋਂ ਵੀਰ ਨੇ ਰਾਬਤਾ ਕਰਵਾਇਆ ਔਰ ਮੈਂ ਪਹਿਲਾਂ ਅੰਮ੍ਰਿਤਸਰ ਸਾਹਿਬ ਤੋਂ ਚੱਲ ਕੇ ਮੁੱਖ ਮੰਤਰੀ ਦੀ ਕੋਠੀ ਗਏ ਅਸੀਂ ਸਾਰੀ ਟੀਮ, ਉੱਥੋਂ ਚੱਲ ਕੇ ਅਸੀਂ ਇਹਨਾਂ ਲਈ ਤੰਬੂ ਖਰੀਦ ਕੇ ਅੰਬਾਲੇ ਤੋਂ ਅਸੀਂ ਇੱਥੇ ਪਹੁੰਚੇ ਹਾਂ ਵੀ ਇਹਨਾਂ ਨੂੰ ਤੰਬੂ ਲਾ ਕੇ ਦਈਏ।
ਹਾਂਜੀ।
ਦਸ ਦਿਨ ਹੋ ਗਏ, ਬਾਰਾਂ ਪੰਦਰਾਂ, ਇਹ ਧੁੱਪ ਛਾਂ ਰੁੱਖਾਂ ਦੇ ਥੱਲੇ ਕੱਟ ਰਹੇ ਆ, ਬੱਤੀ ਪਾਣੀ ਦਾ ਪ੍ਰਬੰਧ ਕੋਈ ਨਹੀਂ, ਬੁਰਾ ਹਾਲ ਤੇ ਮੋਟਾ ਮੱਛਰ ਜਿਹੜਾ ਇੱਥੇ ਇਹਨਾਂ ਨੂੰ ਖਾ ਰਿਹਾ ਹੈ ਤੇ ਕਿੰਨੀਆਂ ਬਿਮਾਰੀਆਂ ਤੇ ਕੀ ਕੁਛ ਉਹ ਇੱਕ ਸਾਹਮਣੇ ਮੂੰਹ ਅੱਡੀ ਬੈਠੀਆਂ ਨੇ। ਪਰ ਇੱਥੇ ਆ ਕੇ ਵੀ ਪਤਾ ਲੱਗਿਆ ਕਿ ਜਦੋਂ ਅਸੀਂ ਇਹ ਵੀਡੀਓ ਪਾਈ, ਮੁੱਖ ਮੰਤਰੀ ਨੂੰ ਮਿਲੇ ਤੇ ਸਾਡੇ ਜਿਹੜੇ ਸੁੱਤੇ ਪਏ ਸੀ ਉਹ ਵੀ ਕਿਤੇ ਨਾ ਕਿਤੇ ਜਾਗੇ ਨੇ ਨੀਂਦ ਵਿੱਚੋਂ। ਚਾਹੀਦਾ ਸੀ ਵੀ ਹਰਿਆਣੇ ਦੇ ਵਿੱਚ ਗੋਲਕ ਨੂੰ ਲੈ ਕੇ, ਪ੍ਰਧਾਨਗੀ ਨੂੰ ਲੈ ਕੇ ਬੜੇ ਸਿੱਖ ਪੰਥਕ ਨੇ, ਪਰ ਪੰਦਰਾਂ ਦਿਨਾਂ ਤੋਂ ਇਹਨਾਂ ਨੂੰ ਕਿੰਨੇ ਪੁੱਛਣਾ ਸੀ? ਕਮੇਟੀਆਂ ਨੇ ਬਹੁਤ ਸਾਰੀਆਂ, ਪਰ ਸਾਡਾ ਉਹਨਾਂ ਅੱਗੇ ਇਹ ਵੀ ਕਿਤੇ ਨਾ ਕਿਤੇ ਇੱਕ ਦੁੱਖ ਵੀ ਹੈ ਵੀ ਜਦੋਂ ਕਿਤੇ ਕਿਤੇ ਘਟਨਾ ਵਾਪਰਦੀ ਹੈ, ਤੁਰੰਤ ਸਾਨੂੰ ਉੱਥੇ ਪਹੁੰਚਣਾ ਬਣਦਾ ਹੈ। ਅਸੀਂ ਤਾਂ ਦੂਰ ਬੈਠੇ ਸੀ, ਤੁਸੀਂ ਤਾਂ ਇੱਥੇ ਲਾਗੇ ਸੀ। ਕਮੇਟੀਆਂ ਸੀ, ਪੰਥਕ ਲੋਕ ਸਨ, ਸਿਆਸੀ ਲੋਕ ਸਨ, ਬੜੇ ਬੜੇ ਦਮ ਗਜੇ ਮਾਰਨ ਵਾਲੇ ਲੋਕ ਸਨ, ਪਰ ਇਸ ਪਰਿਵਾਰ ਦੇ ਮਗਰ ਨਹੀਂ ਆਏ। ਅੱਜ ਜਦੋਂ ਗੱਲ ਨਿਕਲੀ ਤੇ ਸਾਰਿਆਂ ਨੂੰ ਹੱਥਾਂ ਪੈਰਾਂ ਦੀ ਪੈ ਗਈ, ਵੇਖਿਓ ਕਿਤੇ ਹੱਥੋਂ ਬਾਜੀ ਨਾ ਨਿਕਲ ਜਾਏ। ਖੈਰ, ਅਸੀਂ ਉਹ ਰਾਜਨੀਤੀ ਨੂੰ ਇੱਕ ਪਾਸੇ ਕਰਕੇ ਮਨੁੱਖੀ ਅਧਿਕਾਰਾਂ ਦੀ ਗੱਲ ਕਰੀਏ ਔਰ ਨਾਲ ਇਹ ਵੀ ਬੇਨਤੀ ਕਰਦਾ ਕਿ ਬਾਰਾਂ ਤਰੀਕ ਨੂੰ ਇਸੇ ਜਗ੍ਹਾ ਤੇ ਸਿੱਖ ਜਿਹੜੇ ਨੇ ਭਰਾ ਨੇ ਜਾਂ ਜਥੇਬੰਦੀਆਂ ਨੇ, ਸਮਾਜ ਸੇਵੀ ਨੇ ਜਾਂ ਕੋਈ ਹੋਰ ਨੇ, ਉਹਨਾਂ ਨੇ ਇੱਥੇ ਇੱਕ ਇਕੱਤਰਤਾ ਵੀ ਬੁਲਾਈ ਹੈ ਵੀ ਸਾਰੇ ਇੱਥੇ ਪਹੁੰਚੋ। ਬਾਰਾਂ ਤਰੀਕ ਤੱਕ ਸਰਕਾਰ ਕੀ ਕਰਦੀ ਹੈ ਵੇਖਣਾ ਹੋਊ, ਨਹੀਂ ਕਰਦੀ ਤੇ ਫਿਰ ਬਾਰਾਂ ਤਰੀਕ ਦੇ ਇਕੱਠ ਨੇ ਇਸ ਪਰਿਵਾਰ ਲਈ, ਜਮਹੂਰੀਅਤ ਲਈ, ਸੰਵਿਧਾਨ ਲਈ, ਕਾਨੂੰਨ ਲਈ ਤੇ ਮਨੁੱਖੀ ਅਧਿਕਾਰਾਂ ਲਈ ਕੀ ਸੋਚਣਾ ਹੋਊ, ਇਹ ਆਪਾਂ ਬਾਰਾਂ ਤਰੀਕ ਤੱਕ ਦੇਖਦੇ ਕਿ ਕਿਹੜੇ ਫੈਸਲੇ ਲੈ ਜਾਂਦੇ ਨੇ ਔਰ ਅਸੀਂ ਹਰ ਉਸ ਫੈਸਲੇ ਦੇ ਨਾਲ ਹੋਵਾਂਗੇ ਜਿਹੜਾ ਮਨੁੱਖੀ ਅਧਿਕਾਰਾਂ ਦੀ, ਜਾਨ ਮਾਲ ਇੱਜ਼ਤ ਦੀ ਰਾਖੀ ਕਰਨ ਵਾਲਾ ਹੋਊ। ਔਰ ਇਹ ਵੀ ਬੇਨਤੀ ਕਰ ਦਈਏ, ਸ਼ੇਰੇ ਪੰਜਾਬ ਦਲ ਸਿੱਖ ਸਦਭਾਵਨਾ ਦਲ ਵੱਲੋਂ ਅਸੀਂ ਅੱਜ ਇਹ ਸਿੱਖ ਭਰਾਵਾਂ ਤੇ ਬਣੀ ਆ। ਅਸੀਂ ਅੰਮ੍ਰਿਤਸਰ ਸਾਹਿਬ ਤੋਂ ਚੱਲ ਕੇ ਆਏ ਹਾਂ। ਸਾਡੇ ਵੀਰ ਪਟਿਆਲੇ ਤੋਂ ਭਾਈ ਸਰਬਜੀਤ ਸਿੰਘ, ਭਾਈ ਜਗਮਿੰਦਰ ਸਿੰਘ ਤੇ ਥੋਈ ਸਾਹਿਬ ਗੁਰਮੀਤ ਸਿੰਘ ਪੰਜਾਬ ਪ੍ਰਧਾਨ, ਉਹ ਪਟਿਆਲੇ ਤੋਂ ਆਏ। ਲਾਭ ਸਿੰਘ ਜੀ ਤੇ ਭਾਈ ਹਰਦੀਪ ਸਿੰਘ ਚੰਡੀਗੜ੍ਹ ਤੋਂ ਆਏ। ਅਮਨਪ੍ਰੀਤ ਸਿੰਘ ਹੋਣੀ, ਇਕਬਾਲ ਸਿੰਘ ਹੋਣੀ, ਅਸੀਂ ਅੰਮ੍ਰਿਤਸਰ ਸਾਹਿਬ ਤੋਂ ਆਏ। ਲੋੜ ਪਈ ਇੱਥੇ ਪਹੁੰਚੇ ਆ। ਇਹ ਵੀ ਨਾਲ ਕਹਿੰਦੇ ਵੀ ਕੱਲ ਨੂੰ ਕਿਸੇ ਨਾਲ ਵੀ ਧੱਕਾ ਹੋਵੇ, ਚਾਹੇ ਕੋਈ ਹਿੰਦੂ ਭਰਾ ਹੈ, ਚਾਹੇ ਕੋਈ ਮੁਸਲਿਮ ਭਰਾ ਹੈ, ਚਾਹੇ ਕੋਈ ਹੋਰ ਹੈ, ਅਸੀਂ ਉਹਨਾਂ ਨਾਲ ਵੀ ਖੜਾਂਗੇ। ਪਰ ਹਰਿਆਣੇ ਦੇ ਵਿੱਚ ਬੜੀਆਂ ਬਰਾਦਰੀਆਂ ਨੇ, ਕੋਈ ਜਾਟ ਭਰਾ ਨੇ, ਕੋਈ ਹਿੰਦੂ ਭਰਾ ਨੇ, ਕੋਈ ਮੁਸਲਿਮ ਭਰਾ ਨੇ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹ ਨਾ ਕਿਹੋ ਵੀ ਅੱਗ ਅੱਜ ਗਵਾਂਢੀ ਵੱਲ ਬਸੰਤਰ ਬਲਦਾ, ਇਹਨੇ ਪਤਾ ਨਹੀਂ ਕਦੋਂ ਕਿਹਦੇ ਘਰ ਲੱਗ ਜਾਣਾ। ਇਸ ਲਈ ਜੇ ਅੱਜ ਇਹਨਾਂ ਦੇ ਲੱਗੀ ਆ ਨਾ, ਤੇ ਅੱਜ ਮਨੁੱਖੀ ਅਧਿਕਾਰਾਂ ਨੂੰ ਮੁੱਖ ਰੱਖ ਕੇ ਇੱਥੇ ਸਾਡਾ ਫਰਜ਼ ਬਣਦਾ ਹੈ। ਤੇ ਮੈਂ ਅੱਜ ਆਪਣੇ ਵਕੀਲ ਨਾਲ ਵੀ ਗੱਲ ਕਰ ਚੁੱਕਾ ਹਾਂ, ਜਿਹੜੇ ਕਿ ਅਰੁਣ ਜੀ ਬੜੇ ਵਧੀਆ ਵਕੀਲ ਨੇ ਹਾਈ ਕੋਰਟ ਦੇ, ਉਹਨਾਂ ਨੇ ਸਪੈਸ਼ਲ ਫੋਨ ਕਰਕੇ ਕਿਹਾ ਹਾਈ ਕੋਰਟ ਦੀਆਂ ਸੇਵਾਵਾਂ ਮੈਂ ਦਿਆਂਗਾ ਇਹਨਾਂ ਚਾਰਾਂ ਪਰਿਵਾਰਾਂ ਲਈ, ਤਕੜਾ ਹੋ ਕੇ ਇਹਨਾਂ ਦਾ ਕੇਸ ਲੜਾਂਗਾ, ਇਹਨਾਂ ਦੇ ਹੱਕ ਹਕੂਕ ਦਿਵਾਵਾਂਗਾ ਔਰ ਬੜੀ ਬਰੀਕੀ ਨਾਲ ਛਾਣਬੀਣ ਕਰਾਂਗਾ। ਇੱਥੋਂ ਤੱਕ ਉਹਨਾਂ ਕਿਹਾ ਵੀ ਮੁੱਖ ਮੰਤਰੀ ਸਾਹਿਬ ਨੂੰ ਮੈਂ ਸ਼ਾਮ ਨੂੰ ਮਿਲ ਕੇ ਵੀ ਗੱਲ ਕਰਾਂਗਾ ਕਿ ਇਸ ਮੁੱਦੇ ਦਾ ਤੁਸੀਂ ਕੀ ਕੀਤਾ। ਖੈਰ, ਅਸੀਂ ਪਰਿਵਾਰ ਦੇ ਨਾਲ ਆ, ਮਨੁੱਖੀ ਅਧਿਕਾਰਾਂ ਦੇ ਨਾਲ ਆ, ਤੇ ਆਓ ਸਾਰੇ ਮਿਲ ਕੇ ਤਕੜੇ ਹੋ ਕੇ ਇਹਨਾਂ ਪਰਿਵਾਰਾਂ ਦਾ ਸਾਥ ਦੇਈਏ। ਅੱਜ ਇਹ ਉਜੜੇ ਨੇ, ਕੱਲ੍ਹ ਨੂੰ ਕਿਸੇ ਹੋਰ ਨੂੰ ਉਜਾੜਨਗੇ। ਜਿਹੜੇ ਭੂਮ ਮਾਫੀਏ ਨੇ, ਲੋਕਾਂ ਦੀਆਂ ਜ਼ਮੀਨਾਂ ਖੋਹਣ ਵਾਲੇ, ਨੋਟ ਤੇ ਵੋਟ ਦੀ ਗੰਦੀ ਰਾਜਨੀਤੀ ਕਰਨ ਵਾਲੇ, ਇਹਨਾਂ ਲੋਕਾਂ ਨੂੰ ਨੱਥ ਪਾਉਣੀ ਬਹੁਤ ਜ਼ਰੂਰੀ ਹੈ। ਆਓ ਸਾਰੇ ਮਿਲੀਏ, ਸਾਥ ਦੇਈਏ, ਮਨੁੱਖੀ ਅਧਿਕਾਰਾਂ ਨੂੰ ਬਹਾਲ ਕਰੀਏ। ਸ਼ੇਰੇ ਪੰਜਾਬ ਸਿੱਖ ਸਦਭਾਵਨਾ ਦਲ ਵੱਲੋਂ ਤੇ ਸ਼ੇਰੇ ਪੰਜਾਬ ਦਲ ਵੱਲੋਂ ਸਭ ਨੂੰ ਗੁਰਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।